ਇੱਕ ਹੋਰ ਆਪਾਂ ਨਵੀਂ ਵੀਡੀਓ ਤੁਹਾਡੇ ਸਾਰਿਆਂ ਵਾਸਤੇ ਲੈ ਕੇ ਪਹੁੰਚੇ ਹਾਂ ਜੀ। ਨਵੀਂ ਵੀਡੀਓ 'ਚ ਨਵੀਂ ਕੋਠੀ ਆਪਾਂ ਲੈ ਕੇ ਪਹੁੰਚੇ ਹਾਂ। ਤੁਹਾਨੂੰ ਸਾਰਿਆਂ ਨੂੰ ਕੋਠੀ ਹੈ ਜਿਹੜੀ ਪਸੰਦ ਆਊਗੀ, ਕਿਉਂਕਿ ਕੋਠੀ ਬਣੀ ਵੀ ਸੋਹਣੀ ਹੋਈ ਹੈ ਤੇ ਸਾਰੀ ਇਹਨਾਂ ਨੇ ਤਿਆਰ A to Z ਕਰਵਾ ਰੱਖੀ ਹੈ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜੇ ਕਿਸੇ ਨੇ ਆਪਦੀ ਕੋਠੀ, ਘਰ, ਮਕਾਨ ਵੇਚਣਾ ਹੈ, ਆਪਣੇ ਕੋਲੇ ਭੇਜ ਕੇ ਆਪਣੇ ਵੱਟਸਅੱਪ ਨੰਬਰ ਤੇ ਆਪਣੇ ਚੈਨਲ ਤੇ ਐਡ ਬਿਲਕੁਲ ਫ੍ਰੀ ਦੇ ਵਿੱਚ ਲਗਵਾ ਸਕਦੇ ਹੋ। ਤੁਸੀਂ ਕੀ ਕਰਨਾ ਹੈ, ਇੱਕ ਵੀਡੀਓ ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ, ਆਪਣਾ ਨੰਬਰ ਉੱਪਰ ਚੱਲਦਾ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ, ਭੇਜੋ ਆਪਣੇ ਕੋਲੇ। ਕੋਠੀ ਪਹੁੰਚੀ ਆਪਣੇ ਕੋਲੇ ਅਰਜੈਂਟ ਸੇਲ ਤੇ, ਛੇਤੀ ਤੋਂ ਛੇਤੀ ਇਹਨਾਂ ਨੇ ਵੇਚਣੀ ਹੈ। ਕੋਠੀ ਦੀ ਵੀਡੀਓ ਇਹਨਾਂ ਨੇ ਚੰਗੀ ਬਣਾ ਕੇ ਭੇਜੀ ਹੈ, ਤੁਸੀਂ ਸਾਰਾ ਕੁਝ ਦੇਖੋਗੇ। ਇਹਨਾਂ ਨੇ ਕਮਰਿਆਂ ਚੋਂ ਉੱਪਰੋਂ ਬਾਹਰੋਂ ਸਾਰਾ ਕੁਝ ਦਿਖਾਇਆਗਾ। ਤੇ ਇਕੱਲੀ ਇਕੱਲੀ ਆਪਾਂ ਗੱਲ ਕਰਦੇ ਹਾਂ। ਕਿਚਨ 'ਚ ਪਹੁੰਚ ਗਏ ਆਪਾਂ, ਕਿਚਨ ਦੇਖ ਲਓ, ਬਾਹਰ ਪੋਰਚ ਦੇਖ ਲਿਆ ਸੀਗਾ ਤੇ ਜਿਹੜੀ ਇਹਨਾਂ ਨੂੰ ਬਾਹਰ ਗਲੀ ਲੱਗਦੀ ਆ ਉਹ ਵੀ ਖੁੱਲੀ ਡੁੱਲੀ ਲੱਗਦੀ ਆ। ਬਾਕੀ ਕਿਚਨ ਤੁਸੀਂ ਦੇਖ ਲਓ, ਸਾਰਾ ਲੱਕੜ ਦਾ ਸਾਰਾ ਹਰ ਕੰਮ ਇਹਨਾਂ ਨੇ ਬਹੁਤ ਵਧੀਆ ਸ਼ੌਂਕ ਨਾਲ ਕਰਵਾ ਰੱਖਿਆ ਹੈ। ਤੇ ਕੋਠੀ ਦਾ ਡਰਾਇੰਗ ਰੂਮ ਤੁਸੀਂ ਦੇਖ ਲਓ, ਬਹੁਤ ਚੰਗਾ, ਬਹੁਤ ਜ਼ਿਆਦਾ ਸੋਹਣਾ ਆਪਾਂ ਨੂੰ ਮਿਲ ਜੂਗਾ ਜੀ। ਤੇ ਡਰਾਇੰਗ ਰੂਮ ਇਹਨਾਂ ਨੇ ਲੋਬੀ ਦੇ ਵਿੱਚ ਹੀ ਇੱਕ ਪਾਸੇ ਐਡਜਸਟ ਕਰ ਰੱਖਿਆ ਗਾ। ਤੇ ਬੈੱਡਰੂਮ ਵਧੀਆ ਆਪਾਂ ਨੂੰ ਮਿਲ ਜਾਣਗੇ ਤੇ ਹਰ ਚੀਜ਼ ਇਹਨਾਂ ਨੇ ਬਹੁਤ ਵਧੀਆ ਸ਼ੌਂਕ ਨਾਲ ਤਿਆਰ ਕਰਵਾਈ ਹੋਈ ਹੈ। ਸਾਰੇ ਕੱਪਬੋਰਡ ਵਗੈਰਾ ਬਣੇ ਹੋਏ ਨੇ, ਬੈੱਡਰੂਮ ਬਹੁਤ ਖੁੱਲ੍ਹੇ ਡੁੱਲੇ ਵਧੀਆ ਆਪਾਂ ਨੂੰ ਮਿਲ ਜਾਣਗੇ। ਜਿੰਨੇ ਵੀ ਆਪਾਂ ਨੂੰ ਕੋਠੀ ਦੇ ਵਿੱਚ ਬਾਥਰੂਮ ਮਿਲਣਗੇ, ਸਾਰੇ ਦੇ ਸਾਰੇ ਆਪਾਂ ਨੂੰ ਤਿਆਰ ਕੀਤੇ ਹੋਏ ਮਿਲ ਜਾਣਗੇ। ਬਾਕੀ ਉੱਪਰ ਜਾਣ ਵਾਸਤੇ ਆਪਾਂ ਨੂੰ ਪੌੜੀਆਂ ਮਿਲ ਜਾਣਗੀਆਂ। ਤੇ ਕੋਠੀ ਹੈ ਜਿਹੜੀ ਆਹ ਡਬਲ ਸਟੋਰੀ ਬਣੀ ਹੋਈ ਹੈ ਜੀ। ਤੇ ਸਾਰਾ ਕੰਮ ਇਹਨਾਂ ਨੇ ਟੋਟਲ ਕਰਵਾ ਰੱਖਿਆ, ਰੰਗ ਦਾ ਸਾਰਾ ਕੰਮ ਹੋਇਆਗਾ, ਡਾਊਨ ਸੀਲਿੰਗ ਸਾਰੀ ਹੋਈ ਹੈ। ਜੇ ਨੀਚੇ ਆਪਾਂ ਫਰਸ਼ ਦੀ ਗੱਲ ਕਰੀਏ ਤਾਂ ਸਾਰੇ ਕਿਤੇ ਫਲੋਰ ਟਾਈਲਾਂ ਬਹੁਤ ਚੰਗੀ ਕੁਆਲਿਟੀ ਦੀਆਂ ਇਹਨਾਂ ਨੇ ਲਗਵਾ ਰੱਖੀਆਂ। ਬਾਕੀ ਕੋਠੀ ਬਹੁਤ ਚੰਗੀ ਹੈ ਜੀ ਤੇ ਸਾਰੀ ਕੋਠੀ ਜਿਹੜੀ ਇਹਨਾਂ ਨੇ ਤਿਆਰ ਕਰਵਾਈ ਹੋਈ ਹੈ, ਉੱਪਰੋਂ ਛੱਤ ਤੋਂ ਲੈ ਕੇ ਨੀਚੇ ਤੋਂ ਬਾਹਰੋਂ ਅੰਦਰੋਂ ਹਰ ਚੀਜ਼ ਬਹੁਤ ਵਧੀਆ ਸੋਹਣੀ ਇਹਨਾਂ ਨੇ ਤਿਆਰ ਕਰਵਾ ਰੱਖੀ ਹੈ। ਤੇ ਇਹਨਾਂ ਨੇ ਜਿਹੜੀ ਕੋਠੀ ਆਪਦੀ ਛੇਤੀ ਤੋਂ ਛੇਤੀ ਵੇਚਣੀ ਹੈ, ਜਲਦੀ ਤੋਂ ਜਲਦੀ ਹੈ ਜੀ ਇਹਨਾਂ ਨੂੰ। ਜੇ ਕਿਸੇ ਨੂੰ ਪਸੰਦ ਆਵੇ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ, ਤਾਂ ਮਾਲਕ ਕਹਿੰਦੇ ਆ ਵੀ ਕਿਸੇ ਵੀ ਵੇਲੇ ਤੁਸੀਂ ਆ ਕੇ ਦੇਖ ਸਕਦੇ ਹੋ। ਤੇ ਆਪਣੇ ਕੋਲੇ ਜਿਹੜੀ ਆ ਕੋਠੀ ਪਹੁੰਚੀ ਆ, ਪੰਜ ਮਰਲੇ ਜਗ੍ਹਾ ਦੇ ਵਿੱਚ ਬਣੀ ਹੋਈ ਆ, ਪੰਜ ਮਰਲੇ ਆ, ਡਬਲ ਸਟੋਰੀ ਹੈ ਜੀ। ਆਪਾਂ ਨੂੰ ਕੋਠੀ ਦੇ ਵਿੱਚ ਤਿੰਨ ਬੈੱਡਰੂਮ ਪੂਰੇ ਖੁੱਲ੍ਹੇ ਡੁੱਲੇ, ਤਿੰਨ ਬਾਥਰੂਮ, ਦੋ ਹਾਲ, ਇੱਕ ਪਾਰਕਿੰਗ ਏਰੀਆ ਤੇ ਸਾਰਾ ਲੱਕੜ ਦਾ ਕੰਮ, ਕਿਚਨ ਦਾ ਸਾਰਾ ਕੰਮ ਤੇ ਆਹ ਕੁਛ ਆਪਾਂ ਨੂੰ ਮਿਲ ਜਾਊਗਾ ਜੀ। ਬਾਕੀ ਸਾਰਾ ਕੁਛ ਵੀਡੀਓ ਦੇ ਵਿੱਚ ਇਹਨਾਂ ਨੇ ਬਹੁਤ ਚੰਗੀ ਤਰ੍ਹਾਂ ਦਿਖਾਇਆਗਾ। ਆਪਣੇ ਕੋਲੇ ਆਹ ਜਲੰਧਰ ਏਰੀਆ 'ਚ ਕੋਠੀ ਪਹੁੰਚੀ ਆ, ਸਾਈ ਕਲੋਨੀ ਜਲੰਧਰ ਤੋਂ। ਤੇ ਆਪਣੇ ਕੋਲੇ ਨਾ ਬਹੁਤ ਸਾਰੇ ਕਮੈਂਟ ਆਉਂਦੇ ਹੁੰਦੇ ਆ ਜੀ ਜਲੰਧਰ ਏਰੀਆ 'ਚੋਂ, ਤੁਹਾਡੇ ਖਾਤਰ ਆਪਾਂ ਲੈ ਕੇ ਪਹੁੰਚੇ ਆ। ਬਾਕੀ ਵੀਡੀਓ ਇਹਨਾਂ ਨੇ ਫੋਨ ਨੂੰ ਸਿੱਧਾ ਕਰਕੇ ਬਣਾਈ ਹੋਈ ਹੈ ਤੇ ਮਾਲਕ ਕਹਿੰਦੇ ਆ ਵੀ ਥੋੜ੍ਹੇ ਜਿਹੇ ਟਾਈਮ ਦੀ ਕਮੀ ਹੈ ਤੇ ਛੇਤੀ ਘਰ ਤੋਂ ਬਾਹਰ ਵਗ ਜਾਂਦੇ ਆ ਕੰਮ ਤੇ, ਤਾਂ ਕਰਕੇ ਵੀਡੀਓ ਬਣਾਉਣ 'ਚ ਥੋੜ੍ਹੀ ਜਿਹੀ ਦਿੱਕਤ ਹੋ ਰਹੀ ਹੈ ਜੀ। ਤੇ ਇਹਨਾਂ ਨੇ ਕਿਹਾ ਵੀ ਇਸ ਤਰ੍ਹਾਂ ਹੀ ਵੀਡੀਓ ਮਤਲਬ ਕਿ ਇੱਕ ਵਾਰੀ ਤੁਸੀਂ ਚੈਨਲ ਤੇ ਪਾ ਦਿਓ ਤੇ ਉਹ ਤੋਂ ਬਾਅਦ ਜੇ ਕਿਸੇ ਨੂੰ ਮਤਲਬ ਕਿ ਵੀਡੀਓ ਚਾਹੀਦੀ ਹੋਈ ਫੋਨ ਨੂੰ ਟੇਢਾ ਕਰਕੇ ਤੇ ਅਸੀਂ ਆਪੇ ਬਣਾ ਕੇ ਭੇਜ ਦਾਂਗੇ। ਬਾਕੀ ਤੁਸੀਂ ਆਪੇ ਮਾਲਕ ਨਾਲ ਗੱਲ ਕਰ ਲਿਓ ਜੀ। ਬਾਕੀ ਤੁਹਾਨੂੰ ਸਾਰਾ ਕੁਝ ਪਤਾ ਲੱਗ ਹੀ ਗਿਆ, ਬਾਕੀ ਹੋਰ ਵੀਡੀਓ ਦੀ ਤਾਂ ਲੋੜ ਹੈ ਹੀ ਨਹੀਂ, ਬਾਕੀ ਤੁਸੀਂ ਸਾਰਾ ਕੁਝ ਦੇਖ ਹੀ ਲਿਆ ਜੀ। ਆਪਣੇ ਕੋਲੇ ਕੋਠੀ ਆਹ ਪਹੁੰਚੀ ਹੈ ਚਾਲੀ ਲੱਖ ਦੀ ਡਿਮਾਂਡ ਦੇ ਵਿੱਚ। ਇੱਕ ਵਾਰੀ ਸਿਰਫ ਆਹ ਡਿਮਾਂਡ ਹੈ ਚਾਲੀ ਲੱਖ ਰੁਪਈਆ, ਕੋਈ ਫਿਕਸ ਪ੍ਰਾਈਸ ਨਹੀਂ ਹੈਗਾ ਜੀ। ਠੀਕ ਹੈ ਜੀ, ਜਾ ਕੇ ਕਿਸੇ ਨੇ ਦੇਖਣੀ ਹੈ ਜਾ ਕੇ ਦੇਖ ਲਿਓ। ਜਿਹੜੇ ਮਾਲਕ ਨੇ, ਓਨਰ ਆਪ ਨੇ, ਉਹਨਾਂ ਦਾ ਨਾਮ ਵਿਜੇ ਕੁਮਾਰ ਸ਼ਰਮਾ ਗਾ ਤੇ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, ਤੁਹਾਨੂੰ ਮਿਲ ਗਿਆ ਹੋਊਗਾ। ਤੇ ਤੁਹਾਨੂੰ ਮੈਂ ਦੱਸ ਵੀ ਦਿੰਦਾ, ਉਨਾਸੀ ਸੱਤ ਸੌ ਚੌਂਤੀ ਉੱਨੀ ਤਿੰਨ ਸੌ ਬਾਨਵੇਂ। ਦੁਬਾਰਾ ਫਿਰ ਤੋਂ ਕਨਫਰਮ ਕਰਵਾ ਦੇਣਾ ਜੀ, ਉਨਾਸੀ ਸੱਤ ਸੌ ਚੌਂਤੀ ਉੱਨੀ ਤਿੰਨ ਸੌ ਬਾਨਵੇਂ। ਗੱਲਬਾਤ ਕਿਸੇ ਨੇ ਵੀ ਕਰਨੀ, ਕਿਸੇ ਵੀ ਤਰ੍ਹਾਂ ਦੀ ਕੋਠੀ ਬਾਰੇ ਗੱਲ ਕਰਨੀ ਹੈ, ਕੋਈ ਕਾਗਜ਼ ਪੱਤਰਾਂ ਬਾਰੇ ਗੱਲ ਕਰਨੀ ਹੈ, ਕੋਈ ਹੋਰ ਗੱਲ ਕਰਨੀ ਹੈ ਜਾਂ ਮੇਰੇ ਵੱਲੋਂ ਕੁਝ ਰਹਿ ਗਿਆ ਹੋਵੇ, ਤੁਸੀਂ ਮਾਲਕ ਨਾਲ ਆਪੇ ਗੱਲ ਕਰ ਲਿਓ ਜੀ। ਬਾਕੀ ਕੋਠੀ ਦੀ ਗੱਲਬਾਤ ਆਪਾਂ ਪੂਰੀ ਕਰ ਲਈ, ਨੰਬਰ ਵੀ ਮਿਲ ਗਿਆ, ਲੋਕੇਸ਼ਨ ਵੀ ਮਿਲ ਗਈ, ਕੀ ਕੁਝ ਬਣਿਆ ਹੋਇਆ ਸਾਰਾ ਕੁਝ ਤੁਹਾਨੂੰ ਦੱਸ ਹੀ ਦਿੱਤਾ ਮੈਂ। ਬਾਕੀ ਮੈਨੂੰ ਹੁਣ ਕਮੈਂਟ ਕਰਕੇ ਲਾਜ਼ਮੀ ਦੱਸਿਓ ਤੁਸੀਂ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ, ਵਧੀਆ ਲੱਗੀ ਹੈ, ਤਾਂ ਵੀਡੀਓ ਨੂੰ ਤੁਸੀਂ ਸਾਰੇ ਲਾਈਕ ਲਾਜ਼ਮੀ ਕਰ ਦਿਓ। ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ, ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ, ਨੀਚੇ ਤੁਹਾਨੂੰ ਇੱਕ Subscribe ਦਾ ਬਟਨ ਮਿਲੂਗਾ, ਉਹਨੂੰ ਜ਼ਰੂਰ ਦੱਬ ਦਿਓ। ਪਹਿਲੀ ਵਾਰ ਜਿੰਨੇ ਤੁਸੀਂ ਪਹੁੰਚੇ ਹੋ, ਆਪਣੇ ਚੈਨਲ ਨੂੰ Subscribe ਲਾਜ਼ਮੀ ਕਰ ਦਿਓ। Subscribe ਦਾ ਇੱਕ ਬਹੁਤ ਵੱਡਾ ਫਾਇਦਾ ਹੈ ਜੀ, ਜਦੋਂ ਆਪਾਂ ਨਵੀਂ ਵੀਡੀਓ ਪਾਵਾਂਗੇ ਚੈਨਲ ਤੇ ਉਸੇ ਵੇਲੇ ਤੁਹਾਡੇ ਕੋਲੇ ਮੈਸੇਜ ਪਹੁੰਚ ਜਾਊਗਾ। ਤੇ ਆਪਾਂ ਹਰ ਰੋਜ਼ ਨਵੀਂ ਵੀਡੀਓ ਅਲੱਗ-ਅਲੱਗ ਏਰੀਆ ਚੋਂ ਪਾਉਂਦੇ ਰਹਿੰਦੇ ਹਾਂ ਜੀ। ਤੇ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਤੁਹਾਨੂੰ ਜਰੂਰ ਦੱਸਿਓ। ਕੋਠੀ ਵਧੀਆ ਲੱਗੀ ਹੈ ਤਾਂ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਜਰੂਰ ਦੱਬ ਦਿਓ ਜੀ। ਤੇ ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਤੁਹਾਡੇ ਕੋਲੇ ਵੀ ਕੋਠੀ ਹੈ, ਘਰ ਆ, ਮਕਾਨ ਹੈ, ਕੋਈ ਹਵੇਲੀ ਮਹਿਲ ਕਿਸੇ ਵੀ ਏਰੀਏ 'ਚ ਤੁਸੀਂ ਜੇਕਰ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਇੱਕ ਵੀਡੀਓ ਤੇ ਪੂਰੀ ਜਾਣਕਾਰੀ ਤੇ ਦਸ ਬਾਰਾਂ ਫੋਟੋਆਂ ਜੀ ਆਹ ਕੁਛ ਆਪਣੇ ਕੋਲੇ ਭੇਜ ਕੇ ਬਿਲਕੁਲ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਆਪਣਾ ਕੋਈ ਕਮਿਸ਼ਨ ਖਰਚਾ ਵਰਚਾ ਕਿਸੇ ਤਰ੍ਹਾਂ ਦਾ ਆਪਣਾ ਕੁਛ ਨਹੀਂ ਹੁੰਦਾ ਜੀ, ਬਿਲਕੁਲ ਫ੍ਰੀ ਦੇ ਵਿੱਚ ਆਪਣਾ ਸਾਰਾ ਕੰਮ ਹੈਗਾ। ਕਿਸੇ ਨੇ ਐਡ ਕਰਵਾਉਣੀ ਹੈ ਭੇਜੋ ਆਪਣੇ ਕੋਲੇ, ਐਡ ਤੁਹਾਡੀ ਜਲਦੀ ਤੋਂ ਜਲਦੀ ਲੱਗ ਜਾਊਗੀ ਜਮਾਂ ਫ੍ਰੀ 'ਚ। ਆਪਾਂ ਕਿਸੇ ਤੋਂ ਕਮਿਸ਼ਨ ਖਰਚਾ ਵਰਚਾ ਵੀ ਕੁਛ ਕਿਸੇ ਤਰ੍ਹਾਂ ਦਾ ਨਹੀਂ ਲੈਂਦੇ ਜੀ। ਬਾਕੀ ਮੈਨੂੰ ਹੁਣ ਦਿਓ ਜੀ ਇਜਾਜ਼ਤ, ਤੇ ਜਲਦੀ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਦੇ ਹਾਂ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕਿੱਥੋਂ ਘਰ ਕੋਠੀ ਮਕਾਨ ਚਾਹੀਦਾ ਤੁਸੀਂ ਮੈਨੂੰ ਕਮੈਂਟ ਕਰੋ ਜੀ, ਤੇ ਤੁਹਾਡੇ ਖਾਤਰ ਮੈਂ ਜਲਦੀ ਤੋਂ ਜਲਦੀ ਛੇਤੀ ਤੋਂ ਛੇਤੀ ਲੈ ਕੇ ਪਹੁੰਚ ਜੂਗਾ ਤੁਹਾਡੇ ਏਰੀਏ 'ਚੋਂ ਤੁਹਾਡੇ ਰੇਟ ਦੇ ਵਿੱਚ। ਜੇ ਤੁਸੀਂ ਕੋਠੀ ਵਾਸਤੇ ਕਹੋਗੇ ਕਮੈਂਟਾਂ 'ਚ ਕੋਠੀ ਲੈ ਕੇ ਆ ਜਾਂਗੇ, ਘਰ ਵਾਸਤੇ ਕਹੋਗੇ ਘਰ ਲੈ ਕੇ ਆ ਜਾਂਗੇ, ਮਹਿਲ ਵਾਸਤੇ ਕਹੋਗੇ ਕੋਈ ਆਪਾਂ ਮਹਿਲ ਵੀ ਲੱਭ ਕੇ ਲੈ ਆਵਾਂਗੇ।